ਤੁਹਾਡਾ ਮਾਣ ਕੀਤਾ ਬਸ ਮੈਂ ਤੈਨੂੰ ਸਹੀ ਵੀ ਪੈਸੇ ਤੈਨੂੰ ਗਲਤ ਨਹੀਂ ਮੈਂ
ਉਹ ਪੈਸੇ ਕੱਢ ਯਾਰ ਬਾਈ,
ਮੈਂ ਜਮਾ ਤੁਹਾਡਾ ਮਾਣ ਕੀਤਾ ਜਮਾ ਤੁਹਾਨੂੰ।
ਫੜਾ ਫੜਾ ਸਾਈ ਕੱਢ ਯਾਰ, ਸਾਈ ਕੱਢ ਯਾਰ, ਤੂੰ ਸਾਈ ਕੱਢ।
ਆਹ ਲਈ। ਮੇਰਾ ਬੰਦਾ ਡੈਡੀ ਆ। ਤੂੰ ਤਾਂ ਪੈਸੇ ਨਹੀਂ ਲਾਉਂਦਾ, ਉਹਨੇ ਤਾਂ ਲਾਉਣੀ ਆ ਫਿਰ।
ਸੋਹਣਾ ਜਾ ਯਾਰ, ਲੈ ਦੱਸ, ਫੜਾ ਕੁਲਦੀਪ ਫੜ। ਕੋਈ ਗੱਲ ਨਹੀਂ ਬਾਈ, ਉਹ ਤਾਂ ਕੋਈ ਗੱਲ ਨਹੀਂ।
ਹੁਣ ਕਿੰਨੇ ਦੇ ਕਰਦੇ ਹੋ?
ਇੱਕ ਮਿੰਟ, ਉਹ ਦੱਸਦਾ ਮੁੰਡਾ। ਕਿੰਨੇ ਹੋ ਗਏ?
ਹਾਂ, ਪੱਚੀ ਸੌ ਤੁਹਾਨੂੰ ਗੂਗਲ ਪੇ ਕਰ ਦੇਣਾ।
ਛਿਹੱਤਰ ਹੀ ਲਊਂ ਜੀ ਆਖੇ ਮੈਂ ਉਹ ਸੌਦਾ ਨਹੀਂ ਲਿਆਉਂਦਾ।
ਉਹ ਖੜ ਜਾ ਯਾਰ।
ਹਾਂ, ਨਹੀਂ ਯਾਰ, ਫਰਕ ਹੋਇਆ ਯਾਰ।
ਠੀਕ ਗੱਲ ਉਹ ਠੀਕ ਆ, ਮੰਨ ਜਾ।
ਉਹ ਮੰਨ ਲਾ।
ਨਹੀਂ, ਮੈਂ ਤੈਨੂੰ ਪੈ- ਕ- ਗਲਤ ਨਾ ਨਾ, ਕੁਛ ਨਹੀਂ ਕਰਾਉਣਾ, ਨਾ ਕੁਛ ਨਹੀਂ ਕਰਾਉਣਾ, ਨਹੀਂ।
ਚੱਲ ਲਿਖਾਈ ਕਰਾ ਦੀ। ਉਹ ਕੋਈ ਨਹੀਂ
ਓ ਮੰਨ ਲਾ, ਓਏ ਮੰਨ ਲਾ, ਉਹ ਮੰਨ ਲਾ ਯਾਰ।
ਉਹ ਮੇਰੀ ਗੱਲ ਵੀ ਮੰਨ।
ਜੇ ਲੈ ਲੈ ਅੱਠ ਦੀ ਤੇ
ਉਹ ਨਹੀਂ ਯਾਰ।
ਓ ਮੰਨ ਲਾ, ਓ ਭਰਾਵਾ ਅੱਠ ਚ ਤਾਂ ਪੈ ਗਈ। ਓਏ ਅੱਠ ਚ ਪੈ ਗਈ। ਓਏ ਅੱਠ ਚ, ਉਹ ਟੋਆ ਪੱਟ ਕੇ ਨਾ ਛੱਡ ਓਏ। ਓਏ ਟੋਆ ਪੱਟ ਕੇ ਨਾ ਛੱਡ ਪਤੰਦਰਾ, ਕੀ ਹੋ ਜਾਂਦਾ ਬਾਈ ਯਾਰ।
ਉਹਨੂੰ ਓਏ ਅੱਠ ਦੀ ਪੈਂਦੀ ਇਹਨੂੰ ਲਿਆ ਯਾਰ।
ਲੱਭੂ ਓਏ ਵਾਲੀ ਦੇ ਪੈਸੇ ਲਾਈ ਜਾਂਦਾ।
ਸੂਣ ਵਾਲੀ ਦੇ ਹੀ ਲਾਏ ਸੀ ਜੇ ਮੰਨ। ਠੀਕ ਆ ਬਾਈ।
ਚੱਲ ਲੈ ਜਾ।
ਕੁਲਦੀਪ ਕਿਵੇਂ ਕਰਵਾਤੀ?
ਇਹ ਪਝੱਤਰ ਸੌ ਚ ਕਰਤਾ, ਲਿਖਾਈ ਉਹਨਾਂ ਦੀ ਕਰ।
ਲਿਖਾਈ ਉਹਨਾਂ ਦੀ ਕਰਤੀ। ਠੀਕ ਆ, ਲੈ ਵੀ ਦੋਸਤੋ, ਉਹਨੂੰ ਲੈ ਵੀ ਆਹ ਪੱਠ ਦਾ ਹੋਇਆ ਸੌਦਾ ਪਝੱਤਰ ਸੌ ਚ, ਸਤੱਤਰ ਸੌ ਚ ਹੀ ਪੈ ਗਈ ਬਾਈਆਂ ਨੂੰ ਤਾਂ, ਲਿਖਾਈ ਉਹਨਾਂ ਚ ਪਾਤੀ। ਮੋਠਾਂ ਵਾਲੇ ਤੋਂ ਆਏ ਸੀ ਬਾਈ, ਗੁਰੂਸਰ ਤੋਂ। ਬਾਕੀ ਕਹਿੰਦਾ ਗੂਗਲ ਪੇ ਕਰਾ ਦਿਆਂਗੇ।
ਕਲੋਨ ਤੇ ਚਲਾਈ ਨਹੀਂ ਫਿਰ।
ਪੈਸੇ ਤੋਂ ਬਗੈਰ ਦੇ ਦੇਗਾ?
ਨਹੀਂ ਨਹੀਂ, ਗੱਲ
ਸਾਈ ਤਾਂ ਸਾਈ ਹੁੰਦੀ
ਤੂੰ ਇੱਕ ਵਾਰੀ ਵੇਖਦਾ ਸੀ ਕਿੰਨੇ ਲਾਉਂਦਾ, ਪੱਕੇ ਹੀ ਲਾਊਗਾ।
ਉਹ ਗਿਆ ਦੇ ਦੀ ਤੇ ਨਹੀਂ ਤੂੰ
ਯਾਰ, ਜੇ ਤਾਂ ਪੁੱਗੇ ਤਾਂ ਦੇ ਦੀ, ਫਿਰ ਬਗੈਰ ਪੈਸੇ ਤੋਂ ਦੇ ਦੇਗਾ ਯਾਰ। ਉਰਾ ਕਰ ਹੱਥ।
ਇੱਕ ਵਾਰੀ ਕਰਤਾ ਸੀ, ਮੋੜ ਦੀ ਸਾਈ, ਸਾਈ ਮੋੜ ਦੀ।
ਪੰਦਰਾਂ ਹਜ਼ਾਰ ਦੀ ਦੇਣੀ ਹੈ, ਸਾਢੇ ਪੰਦਰਾਂ ਦੀ ਦੇਣੀ ਹੈ ਫੜ।
ਚੱਲ ਨਹੀਂ ਸਹੀ ਹੈ ਬਾਈ। ਲੈ ਵੀ ਬੱਬੀ ਵੜਿੰਗ ਨੇ ਸਾਢੇ ਪੰਦਰਾਂ ਹਜ਼ਾਰ ਰੁਪਏ ਲਾਤਾ ਆ ਬੱਕਰੀ ਦਾ। ਦੋ ਬੱਕਰੇ ਇੱਕ ਪਾਠਾ ਪਿੱਛੇ ਆ ਗਿਆ ਬਾਈ। ਨਹੀਂ ਨਹੀਂ ਉਹ ਤਾਂ ਨਹੀਂ ਨਹੀਂ ਉਹ ਤਾਂ ਕੋਈ ਚੱਕਰ ਨਹੀਂ।
ਲੈਂਦਾ ਵੇਖਣਾ ਹੁੰਦਾ ਅਗਲੇ ਨੇ ਤਾਂ।
ਹਾਂ, ਅਗਲੇ ਨੇ ਯਾਰ ਬਾਈ ਹਨਾ ਪੈਸੇ ਦੇਣੇ ਆ। ਲੈ ਵੀ ਬੱਬੀ ਵੜਿੰਗ ਨੂੰ ਦਵਾਈ ਆ ਤਿੰਨ ਬੱਚਿਆਂ ਵਾਲੀ ਬੱਕਰੀ।
ਚੈੱਕ ਕਰ ਜੋਗਾ ਹੁੰਦਾ।
ਹਾਂ, ਆਪਦਾ ਬਾਈ ਵੇਖ ਲਾ।
ਪਸ਼ੂ ਆ ਬਾਈ, ਹਨਾ ਵੀ।
ਨਹੀਂ ਨਹੀਂ, ਬੰਦੇ ਤਾਂ ਇੱਥੋਂ ਆਪਣੇ ਪਿੰਡ ਦੇ ਹੀ।
ਆ ਸੂਣ ਵਾਲੀ ਬਾਈ ਤੂੰ ਗਿਆ ਸੀ, ਹਾਂ ਮੱਝ ਟੀਕਾ ਲਾਉਣ।
ਖੜੀ ਮੜਾ ਜਾ ਇਹਨਾਂ ਨੂੰ।
ਫੜੀ ਕੁਲ- ਕੁਲਦੀਪ ਓਏ, ਇੱਕ ਫੜ ਲਾ। ਹਾਂ
ਇੱਕ ਫੜ ਲੈ, ਇੱਕ ਫੜ ਲੈ, ਇੱਕ ਇੱਕ ਕਰਕੇ ਤੂੰ
ਹਾਂਜੀ ਬਾਈ, ਹੋ ਗਿਆ।
ਕਿੰਨੇ ਦਾ? ਸਹੀ ਦੱਸੀ।
ਇਹ ਸਾਢੇ ਪੰਦਰਾਂ ਦਾ ਲਿਖਾਈ ਆਪੋ ਆਪਣੀ। ਵੇਖ ਲਾ ਬਾਈ।
ਜਿਵੇਂ ਮਰਜ਼ੀ ਖਿੱਚ ਮੀਟਰ, ਇਹ ਨਹੀਂ
ਹਾਂ ਹੂੰ
ਮਜ਼ਾ ਨਹੀਂ, ਕੋਈ ਗੰਢ ਨਹੀਂ, ਕੁਛ ਨਹੀਂ।
ਛੱਡ ਦੇ ਯਾਰ ਬੱਕਰੇ, ਪੀ ਲੈਣਗੇ ਭੋਰਾ ਭੋਰਾ।
ਹਾਂ, ਪਿਆ ਦੇ ਬਾਈ।
ਇੱਕ ਇੱਕ ਕਰ, ਇੱਕ ਫੜ ਲੈ, ਇੱਕ ਬਾਅਦ ਚ
ਕਿੰਨੇ ਬੱਕਰੇ? ਦੋ ਆ ਕਿ ਇੱਕ ਬੱਕਰਾ?
ਦੋ ਬੱਕਰੇ।
ਇੱਕ ਪੱਠ।
ਹੋਰ ਬਾਈ, ਠੀਕ ਹੋ ਜੀ?
ਤਿੰਨਾਂ ਨੂੰ ਪਿਆ ਦੀ ਥੋੜਾ ਥੋੜਾ।
ਕੋਈ ਕੋਈ ਦੋਨਾਂ ਨੂੰ ਜਾਵਾਂਗੇ।
ਹੂੰ ਇਹ ਬੱਕਰੇ ਦੇ ਗਏ ਹੋਣੇ ਆ,
ਹੂੰ, ਆਪਣੇ ਪਿੰਡ ਵਾਲੇ ਨਾ ਉਹਨਾਂ ਦੇ।
ਮਾਂ ਦੇ ਚੱਲ ਖੱਟ ਹੀ ਆ। ਹਾਂ,
ਆ ਜਾ ਬਾਲਾ।
ਲੈ ਵੀ ਦੋਸਤੋ, ਤਿੰਨ ਬੱਚਿਆਂ ਵਾਲੀ ਬੱਬੀ ਵੜਿੰਗ ਨੂੰ ਦਵਾਤੀ ਆ ਬੱਕਰੀ, ਬਾਈ ਆਪਣੇ ਪਿੰਡੋਂ ਹੀ ਸੀਗੇ। ਲੈ ਵੀ ਦੋਸਤੋ, ਹਾਂ, ਤੇ ਬੱਬੀ ਵੜਿੰਗ ਨੂੰ ਦਵਾਈ ਆ। ਬੱਬੀ ਖੁਸ਼ ਆ ਬਾਈ? Okay report. ਲੈ ਵੀ ਆ ਤਿੰਨ ਬੱਚਿਆਂ ਵਾਲੀ ਬੱਕਰੀ। ਹਾਂ, ਲਿਖਾਈ ਆਪੋ ਆਪਣੀ ਆ। ਦੋ ਬੱਕਰੇ ਆ, ਇੱਕ ਪਾਠਾ ਤੇ
ਬੱਕਰੀ ਕਿੱਥੇ ਲਈ ਹੈ ਤੁਸੀਂ?
ਇਹ ਮੈਂ ਬੱਕਰੀ ਦਵਾਈ ਆ ਆਪਣੀ ਬੱਕਰਾ ਮੰਡੀ ਤੋਂ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ, ਹਰ ਸ਼ੁੱਕਰਵਾਰ ਬੱਕਰਾ ਮੰਡੀ ਲੱਗਦੀ ਆ ਪਿੰਡ ਵਧਾਈਆਂ। ਦੋਸਤੋ, ਬਹੁਤ ਸੋਹਣੇ ਜਾਨਵਰ ਆਉਂਦੇ ਆ, ਬਹੁਤ ਚੰਗੇ ਸੌਦੇ ਹੁੰਦੇ ਆ। ਤਿੰਨ ਬੱਚੇ ਆ ਦੋਸਤੋ। ਖੋ ਖੁਸ਼ ਆ ਬਾਈ? ਤੁਸੀਂ ਵੀ ਖੁਸ਼ ਆ? ਠੀਕ ਆ ਬਾਈ। ਢਾਣੀ ਆ, ਢਾਣੀ।